ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਗੁੱਡ ਨਿਊਜ਼ ਲੈ ਕੇ ਆਏ ਹਾਂ। ਜਿਹੜੇ ਵੀਰਾਂ ਭਰਾਵਾਂ ਨੇ 9 ਮੰਥ ਵਾਲੇ ਪੇਪਰ ਫਿਲ ਕੀਤੇ ਸੀ, ਉਹਨਾਂ ਵਾਸਤੇ ਗੁੱਡ ਨਿਊਜ਼ ਆਈ ਆ। ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਪੇਪਰ ਕਿੰਨੇ ਭਰੇ ਗਏ, ਮਤਲਬ ਕਿ ਕਿੰਨੀਆਂ ਫਾਈਲਾਂ ਸਬਮਿਟ ਹੋਈਆਂ ਵਾ, ਕਿੰਨਾ ਕੋਟਾ ਸੀ, ਕਿੰਨਾ ਕਿੰਨਾ ਦੇ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਇੰਨੇ ਸਾਰੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਤੇ ਨਾਲ ਹੀ ਆਪਾਂ ਗੱਲਬਾਤ ਕਰ ਲਾਂਗੇ ਸਲਿੱਪਾਂ ਬਾਰੇ ਕਿ ਸਲਿੱਪਾਂ ਦਾ ਕੀ ਪ੍ਰੋਸੈਸਿੰਗ ਜਿਹੜੀ ਆ ਇਸ ਟਾਈਮ ਤੇ ਚੱਲ ਰਹੀ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ। ਗੁੱਡ ਨਿਊਜ਼ ਆਈ ਆ, 9 ਮੰਥ ਵਾਲੇ ਪੇਪਰਾਂ ਦੀ ਗੁੱਡ ਨਿਊਜ਼ ਆਈ ਆ। ਪਹਿਲਾਂ ਹੈਗਾ ਸੀ, ਪਹਿਲਾਂ ਪੇਪਰ ਭਰੇ ਗਏ ਸਾਲ ਵਾਲੇ, ਉਹਦੇ ਵਿੱਚ ਚਲੋ ਕੋਟਾ ਜ਼ਿਆਦਾ ਸੀ, ਪੇਪਰ ਘੱਟ ਭਰੇ ਗਏ, ਉਹਨਾਂ ਦੇ ਵੀ ਚਾਂਸ ਜ਼ਿਆਦਾ ਹੈਗੇ ਪੇਪਰ ਨਿਕਲਣ ਦੇ। ਉਸ ਤੋਂ ਬਾਅਦ ਭਰੇ ਗਏ ਆ 7 ਤਰੀਕ ਨੂੰ ਪੇਪਰ ਭਰੇ ਗਏ ਸੀ ਡੋਮੈਸਟਿਕ ਵਾਲੇ, ਉਹਦੇ ਵਿੱਚ ਕੀ ਸੀ, ਕੋਟਾ ਘੱਟ ਸੀ, ਪੇਪਰ ਜ਼ਿਆਦਾ ਭਰੇ ਗਏ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਭਰਿਆ ਡੋਮੈਸਟਿਕ ਵਾਲੇ, ਉਹਨਾਂ ਦੇ ਥੋੜ੍ਹੇ ਜਿਹੇ ਘੱਟ ਚਾਂਸ ਵਾ, ਜਿਨ੍ਹਾਂ ਦੀ ਟਾਈਮਿੰਗ ਵਧੀਆ ਨਹੀਂ ਹੈਗੀ। ਹੁਣ ਆਪਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ 9 ਮੰਥ ਵਾਲੇ ਪੇਪਰ ਭਰਿਆ, ਉਹਨਾਂ ਵਾਸਤੇ ਵੀ ਗੁੱਡ ਨਿਊਜ਼ ਆ ਚੁੱਕੀ ਆ। ਕੋਈ ਕੋਟਾ ਹੈਗਾ ਸੀ 1,10,000 ਦਾ ਕੋਟਾ ਸੀ, ਠੀਕ ਆ, ਤੇ ਪੇਪਰ ਜਿਹੜੇ ਇਸ ਵਾਰ ਭਰੇ ਗਏ ਆ ਉਹ ਬਹੁਤ ਘੱਟ ਭਰੇ ਗਏ ਆ। ਜਿਹੜੇ ਵੀਰਾਂ ਭਰਾਵਾਂ ਨੂੰ ਇਹ ਚੀਜ਼ ਦੀ ਬੇਸਬਰੀ ਤੋਂ ਇੰਤਜ਼ਾਰ ਸੀ, ਉਹਨਾਂ ਵਾਸਤੇ ਗੁੱਡ ਨਿਊਜ਼ ਆ ਚੁੱਕੀ ਹੈ ਕਿ ਜਿਹੜੇ ਵੀਰਾਂ ਭਰਾਵਾਂ ਨੇ ਇਸ ਵਾਰ 2025 ਦੇ ਵਿੱਚ 9 ਮੰਥ ਵਾਲੇ ਪੇਪਰ ਸਬਮਿਟ ਕਰਾਈ ਹੈ, ਫਾਈਲ ਸਬਮਿਟ ਕਰਾਈ ਹੈ, ਉਹਨਾਂ ਵਾਸਤੇ ਗੁੱਡ ਨਿਊਜ਼ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿੰਨਾ ਕੋਟਾ ਸੀ, ਕਿੰਨੇ ਪੇਪਰ ਭਰੇ ਗਏ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਇਹਦੇ ਚੱਕਰ ਕੀ ਹੈ, ਜਿੰਨਾ ਕੋਟਾ ਸੀ ਉਹਦੇ ਵਿੱਚੋਂ 70% ਪੇਪਰ ਹੀ ਭਰੇ ਜਾਣੇ ਆ। ਮਤਲਬ ਕਿ 1,10,000 ਦਾ ਕੋਟਾ ਸੀ, 70% ਪੇਪਰ ਦਾ ਮਤਲਬ ਕਿ ਕੋਟਾ ਹੈਗਾ ਸੀ ਇਸ ਵਾਰ ਵਾਸਤੇ। ਮਤਲਬ ਕਿ ਹੁਣ ਜਿਹੜੀ ਪੇਪਰ ਓਪਨ ਹੋਏ ਆਪਣੇ 12 ਫਰਵਰੀ ਨੂੰ, ਇਹਦੇ ਵਾਸਤੇ ਕੁਝ 80,000 ਤੁਸੀਂ ਲਾ ਲਓ, ਮਤਲਬ ਕਿ ਲਗਭਗ 80,000 ਦਾ ਕੋਟਾ ਹੈਗਾ ਸੀ ਜਿਨ੍ਹਾਂ ਨੇ ਪੇਪਰ ਫਿਲ ਕਰਨੇ ਸੀ ਇਸ ਵਾਰ। ਕਿਉਂਕਿ ਇਹਨਾਂ ਵਿੱਚ ਤੁਹਾਨੂੰ ਮੈਂ ਦੱਸਿਆ ਪਹਿਲਾਂ, ਤੁਹਾਨੂੰ ਦੱਸਦਾ ਸੀ ਕਿ ਜਿਹੜੇ 30% ਪੇਪਰ ਆ ਉਹ ਜਾ ਕੇ ਅਕਤੂਬਰ ਵਿੱਚ ਮਤਲਬ ਕਿ ਫਾਈਲਾਂ ਜਿਹੜੀਆਂ ਤੇ ਮਤਲਬ ਕਿ ਸਬਮਿਟ ਹੋਣੀਆਂ ਵਾ, ਤੇ 70% ਹੁਣ ਹੋਣੇ ਸੀ ਤੇ 30% ਜਾ ਕੇ ਅਕਤੂਬਰ ਦੇ ਵਿੱਚ ਹੋਣੇ ਆ। 70% ਦੇ ਹਿਸਾਬ ਨਾਲ, 1,10,000 ਦੇ ਹਿਸਾਬ ਨਾਲ 80,000 ਦਾ ਕੋਟਾ, ਲਗਭਗ 80,000 ਦਾ, ਮੈਂ ਟੋਟਲ ਨਹੀਂ ਪੂਰਾ ਨਹੀਂ ਫਿਕਸ ਕਰ ਰਿਹਾ, ਮੈਂ ਉਂਝ ਕਹਿ ਰਿਹਾ ਵਾਂ ਕਿ 80,000 ਦਾ ਕੋਟਾ ਜਿਹੜਾ ਵਾ ਇਸ ਵਾਰ ਵਾਸਤੇ ਹੈਗਾ ਸੀ, ਮਤਲਬ ਕਿ 12 ਫਰਵਰੀ ਵਾਸਤੇ ਹੈਗਾ ਸੀ। ਪਰ ਜਿਹੜੇ ਪੇਪਰ ਭਰੇ ਗਏ ਆ ਉਹ ਭਰੇ ਗਿਆ ਸਿਰਫ ਤੇ ਸਿਰਫ 66,000 ਕੁਝ ਪੇਪਰ ਭਰੇ ਗਏ ਆ, ਠੀਕ ਹੈ। ਮਤਲਬ ਕਿ ਜਿੰਨੇ ਕੋਟਾ ਸੀ ਇਸ ਵਾਰ 70% ਦੇ ਹਿਸਾਬ ਨਾਲ, ਉਸ ਤੋਂ ਵੀ ਘੱਟ ਪੇਪਰ ਭਰੇ ਗਏ ਇਸ ਵਾਰ। ਜਿਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੇ 9 ਮੰਥ ਵਾਲੇ ਪੇਪਰ ਫਿਲ ਕੀਤੇ ਆ 12 ਫਰਵਰੀ ਨੂੰ, ਉਹਨਾਂ ਵਾਸਤੇ ਗੁੱਡ ਨਿਊਜ਼ ਹੈ ਕਿ ਤੁਹਾਡੇ ਸਾਰਿਆਂ ਦੇ ਹੀ ਪੇਪਰ ਨਿਕਲਣ ਦੇ ਚਾਂਸ ਜਿਹੜੇ ਆ ਫੁੱਲ ਬਟਾ ਫੁੱਲ ਵਾ। ਬਸ ਇੱਕ ਚੀਜ਼ ਨਾ ਹੋਵੇ, ਜੇਕਰ ਤੁਹਾਡਾ ਮਾਲਕ ਤੁਹਾਨੂੰ ਸਾਥ ਨਾ ਦੇਵੇ, ਮਤਲਬ ਕਿ ਕੋਈ ਨਾ ਕੋਈ ਤੁਹਾਡਾ ਡਾਕੂਮੈਂਟ ਘਟਦਾ ਹੋਵੇ, ਤੁਹਾਡਾ ਮਾਲਕ ਜਾ ਕੇ ਉੱਥੇ ਡਾਕੂਮੈਂਟ ਨਾ ਦੇਵੇ ਜਾਂ ਤੁਹਾਡਾ ਮਾਲਕ ਹੀ ਬਾਅਦ ਵਿੱਚ ਇਨਕਾਰ ਕਰ ਦੇ, ਉਹ ਵੱਖਰੀ ਗੱਲ ਆ। ਪਰ ਜੇਕਰ ਤੁਹਾਡਾ ਮਾਲਕ ਤੁਹਾਡੇ ਨਾਲ ਸਹੀ ਰਿਹਾ, ਤੁਹਾਡਾ ਜਿਹੜਾ ਏਜੰਟ ਤੁਹਾਡੇ ਨਾਲ ਸਹੀ ਰਿਹਾ, ਇਸ ਵਾਰ ਜਿਹੜੇ ਆ ਜਿਨ੍ਹਾਂ ਨੇ ਆਪਣੇ 9 ਮੰਥ ਵਾਲੇ ਪੇਪਰ ਫਿਲ ਕੀਤੇ ਆ, ਉਹਨਾਂ ਵਾਸਤੇ ਗੁੱਡ ਨਿਊਜ਼ ਆ ਕਿ ਜਿੰਨੇ ਪੇਪਰ ਭਰੇ ਗਏ ਆ, ਜਿੰਨਾ ਮਤਲਬ ਕਿ ਕੋਟਾ ਸੀ ਉਸ ਤੋਂ ਘੱਟ ਪੇਪਰ ਭਰੇ ਗਏ ਇਸ ਵਾਰ। ਮਤਲਬ ਕਿ ਕੋਟਾ ਆਪਾਂ ਲਗਭਗ ਟੋਟਲ ਜਿਹੜਾ ਹੈਗਾ ਸੀ 1,10,000 ਦਾ ਕੋਟਾ ਸੀ, ਲਗਭਗ ਇੰਨਾ ਕੋਟਾ ਹੈਗਾ ਸੀ, ਜਿਹਦੇ ਵਿੱਚ 70% ਪੇਪਰ ਭਰੇ ਜਾਣੇ ਸੀ। ਉਹ ਬਣਦਾ ਸੀ ਕੋਟਾ 80,000 ਰੁਪਈਆ, 80,000 ਕਹਿ ਤਾ ਰੁਪਈਆ, 80,000 ਕੋਟਾ ਬਣਦਾ ਸੀ ਅਤੇ ਜਿਹੜੇ ਪੇਪਰ ਆ ਉਹ ਭਰੇ ਗਏ ਆ 66,000 ਅਤੇ ਕੁਝ ਪੇਪਰ ਭਰੇ ਗਏ ਆ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੇ ਇਸ ਵਾਰ 9 ਮੰਥ ਵਾਲੇ ਪੇਪਰ ਫਿਲ ਕੀਤੇ ਆ, ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ ਨਵੰਬਰ ਦੇ ਵਿੱਚ ਅਤੇ 12 ਫਰਵਰੀ ਨੂੰ ਪੇਪਰ ਫਿਲ ਹੋਏ ਸੀ, ਉਹਨਾਂ ਵਾਸਤੇ ਇਹ ਗੁੱਡ ਨਿਊਜ਼ ਆ ਕਿ ਪੇਪਰ ਨਿਕਲਣ ਦੇ ਚਾਂਸ ਜਿਹੜੇ ਆ ਉਹ ਸਾਰੇ ਹੀ ਵੀਰਾਂ ਭਰਾਵਾਂ ਦੇ ਹੈਗੇ ਆ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਸਬਮਿਟ ਕੀਤੀਆਂ ਵਾ। ਬਸ ਕਿ ਤੁਹਾਡਾ ਡਾਕੂਮੈਂਟ ਕੋਈ ਨਾ ਕੋਈ ਪ੍ਰੋਬਲਮ ਨਾ ਹੋਵੇ, ਤੁਹਾਡੀ ਕੋਈ ਆਪ ਦੀ ਪ੍ਰੋਬਲਮ ਨਾ ਹੋਵੇ, ਉਸ ਤੋਂ ਬਗੈਰ ਜੇਕਰ ਸਾਰਾ ਕੁਝ ਸਹੀ ਰਿਹਾ ਫਿਰ ਤੁਹਾਡੇ ਪੇਪਰ ਨਿਕਲਣ ਦੇ ਇਸ ਵਾਰ ਜਿਹੜੇ ਆ ਉਹ ਵਧੀਆ ਚਾਂਸ ਹੈਗੇ ਆ, ਮਤਲਬ ਕਿ ਜ਼ਿਆਦਾ ਚਾਂਸ ਹੈਗੇ ਆ। ਲਓ ਵੀ ਮਿੱਤਰੋ, ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਹੁਣ ਜਿਹੜੇ ਵੀਰਾਂ ਭਰਾਵਾਂ ਸਲਿੱਪ ਦੀ ਵੇਟ ਕਰ ਰਿਹਾ ਸੀ। ਸਲਿੱਪ ਜਿਹੜੀਆਂ ਵਾ ਉਹ ਵੀ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ। ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ ਸਲਿੱਪਾਂ ਦੀ, ਜਿਹੜੀ ਸਲਿੱਪਾਂ ਨਹੀਂ ਤੁਹਾਨੂੰ ਮਿਲ ਰਹੀਆਂ, ਉਹਨਾਂ ਵਾਸਤੇ ਵੀ ਗੁੱਡ ਨਿਊਜ਼ ਆ ਚੁੱਕੀ ਹੈ, ਸਲਿੱਪਾਂ ਮਿਲ ਜਾਂਦੀਆਂ ਵਾ। ਸਲਿੱਪਾਂ ਜਿਹੜੀਆਂ ਉਹ ਡਾਊਨਲੋਡ ਹੋਣੀਆਂ ਜਿਹੜੀਆਂ ਵਾ ਉਹ ਸ਼ੁਰੂ ਹੋ ਗਈਆਂ ਵਾ। ਬਸ ਕਿ ਤੁਸੀਂ ਸਲਿੱਪ ਦਾ ਮਤਲਬ ਕੀ ਹੁੰਦਾ ਉਹਦੇ ਬਾਰੇ ਆਪਾਂ ਗੱਲਬਾਤ ਨਿੱਕੀ ਜਿਹੀ ਕਰ ਲਈਏ। ਸਲਿੱਪ ਦਾ ਮਤਲਬ ਇਹ ਨਹੀਂ ਕਿ ਜੇਕਰ ਤੁਹਾਨੂੰ ਸਲਿੱਪ ਨਾ ਮਿਲੀ ਤੁਹਾਡੇ ਪੇਪਰ ਨਹੀਂ ਨਿਕਲਣੇ, ਇੱਦਾਂ ਦੀ ਕੋਈ ਵੀ ਗੱਲ ਨਹੀਂ ਆ। ਸਲਿੱਪ ਦੇ ਉੱਤੇ ਬਸ ਸਿਰਫ ਇਹੋ ਲਿਖਿਆ ਹੁੰਦਾ ਵਾ ਕਿ ਸਲਿੱਪ ਤੁਹਾਡੇ ਪੇਪਰ ਕਦੋਂ ਭਰੇ ਗਏ ਆ, ਇਹ ਕਿਹੜੇ ਤੁਹਾਡੇ ਸ਼ਹਿਰ 'ਚ ਭਰੇ ਗਏ ਪੇਪਰ, ਤੁਹਾਡੀ ਟਾਈਮਿੰਗ ਕੀ ਹੈ, ਤੁਹਾਡਾ ਨਾਮ, ਇਹੋ ਕੁਛ ਲਿਖਿਆ ਹੁੰਦਾ ਵਾ। ਇਹਦੇ ਇਹ ਨਹੀਂ ਕਿ ਸਲਿੱਪ ਦੇ ਉੱਤੇ ਬਹੁਤ ਕੁਛ ਲਿਖਿਆ ਹੁੰਦਾ ਵਾ, ਜੇਕਰ ਤੁਹਾਨੂੰ ਸਲਿੱਪ ਨਾ ਮਿਲੀ ਤੁਹਾਡਾ ਪੇਪਰ ਨਹੀਂ ਨਿਕਲਣੇ, ਇੱਦਾਂ ਦੀ ਕੋਈ ਵੀ ਨਹੀਂ ਗੱਲ ਹੈਗੀ ਜੇ। ਪਰ ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ ਉਹਨਾਂ ਵਾਸਤੇ ਗੁੱਡ ਨਿਊਜ਼ ਆ ਚੁੱਕੀ ਆ ਕਿ ਸਲਿੱਪਾਂ ਮਿਲਣੀਆਂ ਵੀ ਸ਼ੁਰੂ ਹੋ ਚੁੱਕੀਆਂ ਵਾ। ਉਸ ਤੋਂ ਬਾਅਦ ਜਿਹੜੇ ਵੀਰਾਂ ਭਰਾਵਾਂ ਨੇ 9 ਮੰਥ ਵਾਲੇ ਪੇਪਰ ਭਰੇ ਸੀ, ਸਾਲ ਵਾਲੇ ਪੇਪਰ ਭਰੇ ਸੀ, ਉਹਨਾਂ ਦੋਵਾਂ ਵਾਸਤੇ ਗੁੱਡ ਨਿਊਜ਼ ਆ ਵਾ ਕਿ ਇਸ ਵਾਰ ਜਿਹੜੇ ਆ ਫੁੱਲ ਬਟਾ ਫੁੱਲ ਹੀ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਕਾਰਨ ਕੀ ਆ, ਕੋਟਾ ਜ਼ਿਆਦਾ ਸੀ, ਪੇਪਰ ਘੱਟ ਭਰੇ ਗਿਆ, ਇਸ ਕਰਕੇ ਜਿਨ੍ਹਾਂ ਨੇ ਸਾਲ ਵਾਲੇ ਤੇ 9 ਮੰਥ ਵਾਲੇ ਪੇਪਰ ਫਿਲ ਕੀਤੇ ਆ ਉਹਨਾਂ ਵਾਸਤੇ ਗੁੱਡ ਨਿਊਜ਼ ਹੈਗੀ ਆ ਕਿ ਜਿਹੜੇ ਪੇਪਰ ਆ ਜ਼ਿਆਦਾ ਨਿਕਲਣ ਦੇ ਚਾਂਸ ਹੈਗੇ ਆ। ਪਰ ਜਿਨ੍ਹਾਂ ਨੇ ਡੋਮੈਸਟਿਕ ਪੇਪਰ ਫਿਲ ਕੀਤੇ ਆ ਉਹਨਾਂ ਦੇ ਥੋੜ੍ਹੇ ਜਿਹੇ ਘੱਟ ਚਾਂਸ ਆ। ਕਾਰਨ ਤੁਹਾਨੂੰ ਪਤਾ ਹੀ ਹੈ ਕਿ ਕਾਰਨ ਇਹ ਕਿ ਉਹਦੇ 'ਚ ਕੋਟਾ ਘੱਟ ਵਾ ਅਤੇ ਪੇਪਰ ਜ਼ਿਆਦਾ ਭਰੇ ਗਏ ਆ ਬਸ। ਪਰ ਜਿਹੜੇ ਵੀਰਾਂ ਭਰਾਵਾਂ ਨੇ 9 ਮੰਥ ਵਾਲੇ ਜਾਂ ਸਾਲ ਵਾਲੇ ਪੇਪਰ ਫਿਲ ਕੀਤੇ ਆ ਉਹਨਾਂ ਵਾਸਤੇ ਗੁੱਡ ਨਿਊਜ਼ ਪੱਕੀ ਹੋ ਚੁੱਕੀ ਹੈ ਕਿ ਪੇਪਰ ਜਿਹੜੇ ਆ ਇਸ ਵਾਰ ਤਕਰੀਬਨ ਤਕਰੀਬਨ ਸਾਰਿਆਂ ਦੇ ਹੀ ਨਿਕਲਣੇ ਵਾ, ਮਤਲਬ ਕਿ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਭਰੇ ਆ ਇਸ ਵਾਰ। ਜੇ ਆਪਾਂ ਗੱਲਬਾਤ ਕਰ ਲਈ ਕਿ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣੇ ਆ, ਇੱਕ ਮਹੀਨੇ ਤੋਂ ਬਾਅਦ ਜਿਹੜੇ ਆ, ਠੀਕ ਆ, ਪੇਪਰ ਨਿਕਲਣੇ ਆ ਉਹ ਸ਼ੁਰੂ ਹੋ ਜਾਣੇ ਆ। ਮਤਲਬ ਕਿ ਤੁਸੀਂ ਲਾ ਲਓ ਪੇਪਰ ਭਰੇ ਗਏ ਆ ਫਰਵਰੀ ਦੇ ਵਿੱਚ, ਜਨਵਰੀ, ਫਰਵਰੀ, ਮਾਰਚ, ਮਾਰਚ ਦੇ ਲਾਸਟ 'ਤੇ ਤੁਸੀਂ ਲਾ ਲਓ ਤੇ ਅਪ੍ਰੈਲ ਦੇ ਸ਼ੁਰੂ ਦੇ ਵਿੱਚ, ਮਤਲਬ ਕਿ ਤੁਸੀਂ ਅਪ੍ਰੈਲ 'ਚ ਹੀ ਲਾਓ ਕਿ ਆਪਣੇ ਜਿਹੜੇ ਵਾ, ਮਤਲਬ ਕਿ ਮਾਰਚ ਦੇ ਲਾਸਟ 'ਤੇ ਅਤੇ ਅਪ੍ਰੈਲ ਦੇ ਸ਼ੁਰੂ 'ਚ ਪੇਪਰ ਜਿਹੜੇ ਆ ਨਿਕਲਣੇ ਸ਼ੁਰੂ ਹੋ ਜਾਣੇ ਆ। ਉਸ ਤੋਂ ਬਾਅਦ ਜਦੋਂ ਨਿਕਲਣੇ ਸ਼ੁਰੂ ਹੋ ਗਏ, ਫਿਰ ਡੇਲੀ ਅੱਜ ਨਿਕਲ ਗਏ 5000 ਨਿਕਲ ਗਏ, ਕੱਲ੍ਹ 4000 ਨਿਕਲ ਗਏ, ਫਿਰ 3000 ਨਿਕਲ ਗਏ। ਨੋਰਮਲੀ ਗੱਲਬਾਤ, ਜਿੰਨਾ ਜ਼ਿਆਦਾ ਕੋਟਾ ਪੂਰਾ ਨਹੀਂ ਹੁੰਦਾ ਜਾਂ ਜਿੰਨਾ ਜ਼ਿਆਦਾ ਪੇਪਰ ਜਿੰਨੇ ਭਰੇ ਗਏ ਓਨੇ ਪੂਰੇ ਨਹੀਂ ਹੁੰਦੇ, ਫਿਰ ਪੇਪਰ ਜਿਹੜੇ ਆ ਉਹ ਸਾਰੇ ਨੋਰਮਲੀ ਨਿਕਲੀ ਜਾਣੇ ਆ। ਅਤੇ ਇੱਕ ਗੱਲ ਹੋਰ, ਜਿਹੜੇ ਵੀਰ ਭਰਾ ਮੇਰੀ ਇਹ ਵੀਡੀਓ ਵੇਖ ਰਹੇ ਆ, ਤੁਹਾਨੂੰ ਮੈਂ ਰਿਕੁਐਸਟ ਇਹ ਕਰੂੰਗਾ ਕਿ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਨਿਕਲਣਗੇ ਅਗਾਂਹ ਆਉਣ ਵਾਲੇ ਸਮੇਂ 'ਚ, ਮਤਲਬ ਕਿ ਮਹੀਨਾ ਡੇਢ ਮਹੀਨਾ ਰੁਕ ਕੇ ਪੇਪਰ ਨਿਕਲਣਗੇ, ਜੇਕਰ ਤੁਸੀਂ ਮੈਨੂੰ ਇੱਥੇ ਮੈਸੇਜ ਨਹੀਂ ਕਰ ਸਕਦੇ, ਮੈਨੂੰ ਤੁਸੀਂ ਪਰਸਨਲੀ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰਕੇ ਜ਼ਰੂਰ ਦੱਸਿਓ, ਤਾਂ ਜੋ ਆਪਾਂ ਵੀਰਾਂ ਭਰਾਵਾਂ ਨੂੰ ਵੀਡੀਓ ਪਾ ਕੇ ਦੱਸ ਸਕੀਏ ਕਿੱਥੇ ਕਿੱਥੇ ਪੇਪਰ ਨਿਕਲ ਰਿਹਾ ਅਤੇ ਕਿੰਨੀ ਕਿੰਨੀ ਟਾਈਮਿੰਗ ਸੀ, ਕਿਹੜੇ ਕਿਹੜੇ ਪੇਪਰ ਸੀ ਅਤੇ ਕਿੱਦਾਂ ਕਿੱਦਾਂ ਸਾਰਾ ਕੁਛ ਕੀਤਾ ਸੀ। ਕਿਉਂਕਿ ਇੱਦਾਂ ਕਿਹੜੇ ਵੀਰ ਭਰਾਵਾਂ ਦੇ ਪੇਪਰ ਨਹੀਂ ਨਿਕਲੇ ਹੁੰਦੇ, ਉਹਨਾਂ ਨੂੰ ਹੌਸਲਾ ਮਿਲਦਾ ਕਿ ਇੱਥੇ ਪੇਪਰ ਨਿਕਲ ਆਏ ਆ, ਮੇਰੇ ਵੀ ਪੇਪਰ ਨਿਕਲਣਗੇ। ਕਿਉਂਕਿ ਨੋਰਮਲੀ ਗੱਲ ਵਾ, ਪੇਪਰ ਭਰੇ ਹੋਣੇ ਆ ਮਿਲਾਨ ਵਿੱਚ ਕਿਸੇ ਨੇ, ਨਾਪੋਲੀ ਵਿੱਚ, ਰੋਮ 'ਚ, ਜਨੋਵਾ 'ਚ, ਪੋਤੈਂਸਾ 'ਚ, ਬੜੇ ਜ਼ਿਲ੍ਹੇ ਹੈਗੇ ਜਿੱਥੇ ਪੇਪਰ ਭਰੇ ਗਏ ਹੋਣੇ ਆ। ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਭਰੇ ਆ ਅਤੇ ਪੇਪਰ ਜਦੋਂ ਨਿਕਲਣੇ ਸ਼ੁਰੂ ਹੋ ਗਏ, ਜੇਕਰ ਤਾਂ ਅਸੀਂ ਹੋ ਸਕੇ ਤਾਂ ਮੈਨੂੰ ਤੁਸੀਂ ਪਰਸਨਲੀ ਮੈਸੇਜ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪੇਪਰ ਕਿੱਥੇ ਭਰੇ ਗਏ ਸੀ, ਕਦੇ ਕਿਹੜੇ ਪੇਪਰ ਸੀ ਅਤੇ ਕਦੋਂ ਨਿਕਲੇ ਆ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।